ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੈਂ ਜੰਡਿਆਲਾ ਗੁਰੂ ਦਾਣਾ ਮੰਡੀ ਚੋਂ ਬੋਲ ਰਿਹਾ, ਜਿਹੜੀ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀਆਂ ਮੰਡੀਆਂ 'ਚ ਇੱਕ ਮੰਡੀ ਆ, ਜਿੱਥੇ ਅਸੀਂ ਲੱਖਾਂ ਦੇ ਇਕੱਠ ਵੀ ਕੀਤੇ ਹੈਗੇ, ਉਸ ਮੰਡੀ ਤੋਂ ਬੋਲ ਰਿਹਾ ਹੈਗਾ। ਤਾਂ ਮੈਂ ਜ਼ਰੂਰੀ ਤੁਹਾਡੇ ਨਾਲ ਬੇਨਤੀ ਕਰਨੀ ਆ, ਵੱਧ ਤੋਂ ਵੱਧ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਤੇ ਅੱਜ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣਾ ਹੈਗਾ, ਮੈਂ ਤੁਹਾਨੂੰ ਇਸ਼ਾਰਾ ਕੀਤਾ ਸੀ ਨਾ, ਕੋਈ ਅਫਸਰ ਪਾੜੀ ਚਿੜੀ ਦੇ ਵਿੱਚ ਲੱਗੇ ਹੋਏ ਆ, ਕਿਸੇ ਨੂੰ ਕੁਝ ਕਹਿਣਾ, ਕਿਸੇ ਨੂੰ ਕੁਝ ਕਹਿਣਾ। ਤੇ ਜਿਹੜਾ ਮੇਰਾ ਟਵਿੱਟਰ ਹੈਗਾ ਵਾ, ਐਕਸ ਹੈਂਡਲ, ਜਿਹੜਾ ਹੁਣ ਐਕਸ ਹੈਂਡਲ ਆ, ਉਹਦੇ ਤੇ ਬਈ ਵੀਡੀਓ ਨਹੀਂ ਪੈਂਦੀ ਹੈਗੀ। ਪਤਾ ਨਹੀਂ ਮੈਂ ਕੀ ਬੋਲਦਾ ਹੈਗਾ ਜਿਹੜਾ ਸਰਕਾਰ ਨੂੰ ਵਾਰਾ ਨਹੀਂ ਖਾਂਦਾ। ਇਹ ਪੰਜਾਬ ਵਾਲਿਆਂ ਦੀ ਮਿਹਰਬਾਨੀ ਤੋਂ ਬਗੈਰ ਨਹੀਂ ਹੋ ਸਕਦਾ ਹੈਗਾ। ਦੂਸਰੀ ਮੇਰੀ ਬੇਨਤੀ ਆ ਵੀ ਜਿਹੜਾ ਅਸੀਂ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਦਾ ਫੈਸਲਾ ਕੀਤਾ ਸੀਗਾ, ਉਹਦੇ ਤਹਿਤ ਅੱਜ ਜੰਡਿਆਲਾ ਗੁਰੂ ਦਾਣਾ ਮੰਡੀ ਦਾ ਜਾਇਜ਼ਾ ਲੈ ਰਹੇ। ਮੈਂ ਅਖੀਰ ਤੇ ਤੁਹਾਨੂੰ ਮੰਡੀ ਵੀ ਵਿਖਾ ਲੂੰਗਾ। ਉਹਦੇ ਵਿੱਚ ਇੱਥੇ ਤੇਈ ਨੂੰ ਇਕੱਠ ਕਰਨਾ ਸੀ ਵੱਡਾ, ਤੇਈ ਨੂੰ। ਇਹਦੇ ਵਾਸਤੇ ਅਸੀਂ ਪੂਰੇ ਪੂਰੇ ਪੰਜਾਬੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ, ਤੇਈ ਨੂੰ ਜੇ ਸਕੂਲ ਦੀ ਛੁੱਟੀ ਹੋ ਜੇ ਉਹ ਵੀ ਕਰ ਲਓ। ਜਿਹੜੇ ਸਾਡੇ ਦੁਕਾਨਦਾਰ ਨੇ, ਸ਼ਹਿਰੀ ਵੀਰ ਨੇ, ਜੰਡਿਆਲਾ ਵਾਸੀ ਨੇ, ਸਾਰਿਆਂ ਨੂੰ ਵੀ ਇੱਕ ਵੱਡੀ ਮਹਾ ਰੈਲੀ ਕਰਨੀ ਹੈਗੀ ਆ। ਕਿਉਂ? ਦੇਖੋ ਹੁਣ ਲੋੜ ਆ, ਹੁਣ ਸਰਕਾਰ ਕਹਿੰਦੀ ਅਸੀਂ ਗੱਲ ਕਰਨੀ ਆ, ਹੁਣ ਜਿੰਨਾ ਦਬਾਅ ਸਰਕਾਰ ਤੇ ਬਣਾ ਲਾਂਗੇ ਓਨਾ ਚੰਗਾ। ਔਰ ਅਸੀਂ ਕਿਹਾ ਸੀ ਹਜ਼ਾਰਾਂ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਵੱਲ ਨੂੰ ਤੁਰਾਂਗੇ, ਚਾਹੇ ਸਾਡੇ ਸਾਰੇ ਮੋਰਚੇ ਆ ਮਜ਼ਬੂਤ ਕਰਨੇ ਹੈਗੇ, ਦਬਾਅ ਪਾਉਣਾ, ਤੇ ਇੱਥੇ ਇਕੱਠ ਦੱਸੂਗਾ। ਔਰ ਇਹ ਤੋਂ ਅਗਾਂਹ ਅਸੀਂ ਉਨੱਤੀ ਨੂੰ ਬਿਆਸ ਇਕੱਠੇ ਹੋਵਾਂਗੇ ਔਰ ਤੀਹ ਨੂੰ ਕਾਫਲੇ ਜਿਹੜੇ ਸ਼ੰਭੂ ਬਾਰਡਰ ਨੂੰ ਪੂਰੇ ਪੰਜਾਬ ਦੇ ਵਿੱਚੋਂ ਰਵਾਨਾ ਹੋਣਗੇ। ਅੱਜ ਕ੍ਰਾਂਤੀਕਾਰੀਆਂ ਦਾ ਵੱਡਾ ਜਥਾ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਪਹੁੰਚਿਆ ਹੈਗਾ। ਚੌਵੀ ਨੂੰ ਅਬਦਾਲ ਪਿੰਡ, ਜਿਹੜਾ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾਂਦਾ ਜਿਹੜਾ ਰਾਹ ਵਾ, ਟੋਲ ਪਲਾਜ਼ਾ ਕੱਥੂ ਨੰਗਲ, ਉਹਦੇ ਲਾਗੇ ਅਬਦਾਲ ਆ, ਉਹਦਾ ਸਟੇਡੀਅਮ ਆ ਬਹੁਤ ਵੱਡਾ, ਉੱਥੇ ਵੱਡਾ ਇਕੱਠ ਕਰਾਂਗੇ। ਵੱਡਾ ਇਕੱਠ ਕਰਕੇ ਉਹਦੇ ਵਿੱਚ ਵੀ ਵੱਡੀ ਤਿਆਰੀ ਦੀ ਲਾਮਬੰਦੀ ਕਰਾਂਗੇ। ਇਹ ਤੋਂ ਅਗਾਂਹ ਬਾਰਡਰ ਪੂਰਾ ਇਕੱਠਾ ਕਰਨ ਵਾਸਤੇ ਲੋਪੋਕੇ ਚੋਗਾਵਾਂ ਜਿਹੜਾ ਬਾਰਡਰ ਲਾਹੌਰ ਦੇ ਨੇੜੇ ਆ, ਉੱਥੇ ਹੈਗਾ ਕਸਬਾ ਸਾਡਾ ਸਾਧੂ ਸਿੰਘ ਗੁਰੂ ਘਰ, ਉੱਥੇ ਵੱਡਾ ਇਕੱਠ ਕਰਾਂਗੇ, ਉੱਥੇ ਵੱਡੇ ਪ੍ਰਬੰਧ ਆ ਗੁਰੂ ਘਰ ਦੇ ਵਿੱਚ। ਇਹ ਤੋਂ ਅਗਾਂਹ ਚਵਿੰਡਾ ਕਲਾਂ ਉੱਥੇ ਆ। ਇਹ ਤੋਂ ਅਗਾਂਹ ਹੈਗਾ ਅਜਨਾਲੇ ਦੇ ਨੇੜੇ ਚਮਿਆਰੀ, ਠੀਕ ਹੈ, ਜਿਹਨੂੰ ਪੱਕਾ ਸ਼ਹਿਰ ਵੀ ਕਹਿੰਦੇ, ਉੱਥੇ ਉੱਥੇ ਮੰਡੀ 'ਚ ਵੱਡਾ ਇਕੱਠ ਕਰਾਂਗੇ। ਤੋ ਇਹ ਤਿੰਨ ਇਕੱਠ ਕਰਕੇ ਵੱਡੀ ਤਿਆਰੀ ਜਿਹੜੀ ਹੋਊਗੀ, ਇਹਦੀ ਤਿਆਰੀ ਵਾਸਤੇ ਅਸੀਂ ਜੁਟੇ ਹੋਏ। ਮੈਂ ਤੁਹਾਨੂੰ ਦਿਖਾਲਦਾ ਇੱਧਰ, ਜੇ ਤੁਹਾਨੂੰ ਐ ਨੂੰ ਨਿਗਾਹ ਮਾਰੋ, ਇੱਥੇ ਅਸੀਂ ਛੱਬੀ ਜਨਵਰੀ ਬਾਈ ਨੂੰ ਲਗਭਗ ਅਸੀਂ ਇੱਥੇ ਲੱਖਾਂ ਦਾ ਇਕੱਠ ਕੀਤਾ ਸੀਗਾ। ਔਰ ਇਹ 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 ਭਰਾਓ, ਤੁਹਾਡੇ ਸਿਰ ਤੇ ਹੀ ਇਹ ਕਹਿ ਰਹੇ ਵੀ ਐਡਾ ਤੁਸੀਂ ਇਕੱਠ ਕਰ ਦੇਣਾ ਵਾ। ਔਰ ਆਹ ਜਿਹੜਾ ਵਾ, ਆਹ ਪੂਰੇ ਦਾ ਪੂਰਾ ਸਾਡਾ ਜਿਹੜਾ ਵਾ ਇੱਥੇ ਵਿਛਾਈ ਹੋਈ ਹੋਣੀ ਆ ਔਰ ਅਸੀਂ ਵੱਡਾ ਇਕੱਠ ਕਰਾਂਗੇ ਇਹਦੇ ਵਿੱਚ। ਇਹਦੇ ਲਈ ਅਸੀਂ ਇਸ ਕਰਕੇ ਕਹਿ ਰਹੇ ਵੀ ਇਹ ਵੱਡਾ ਇਕੱਠ ਤਾਂ ਸੰਭਵ ਹੈ ਵੀ ਸਾਡੀ ਆਵਾਜ਼ ਚੁੱਲ੍ਹੇ ਚੁੱਲ੍ਹੇ ਤੱਕ ਚਲੀ ਜਾਵੇ। ਵੱਧ ਤੋਂ ਵੱਧ ਜਿਹਨੂੰ ਪਤਾ ਲੱਗੇ ਇਹਨੂੰ ਸ਼ੇਅਰ ਕਰ ਦਿਓ, ਤਾਂ ਜੋ ਪੰਜਾਬ ਦੇ ਅੰਮ੍ਰਿਤਸਰ ਦੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਇੱਥੇ ਆਵੇ। ਮੈਂ ਨੌਜਵਾਨਾਂ ਨੂੰ ਕਹੂੰਗਾ, ਖਾਸ ਕਰਕੇ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਮੈਸੇਜ ਚੱਲ ਜਾਣਾ ਸਾਡਾ ਸਪੋਰਟਸ ਕਲੱਬ ਵਾਲਿਆਂ ਮੁੰਡਿਆਂ ਨੂੰ ਵੀ ਟਰਾਲੀਆਂ ਭਰੋ ਤੇ ਤੇਈ ਨੂੰ ਗਿਆਰਾਂ ਵਜੇ ਤੱਕ ਜਿਹੜਾ ਉਹ ਜੰਡਿਆਲਾ ਗੁਰੂ ਦਾਣਾ ਮੰਡੀ ਪਹੁੰਚੋ। ਵੱਡਾ ਇਕੱਠ ਕਰਾਂਗੇ। ਇਹ ਪੰਜਾਬ ਤੇ ਦੇਸ਼ ਲਈ ਆ। ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਕਿਸਾਨੀ ਮਸਲਾ ਹੱਲ ਕਰਨਾ ਵਾ, ਕਿਸਾਨੀ ਸੰਕਟ ਹੱਲ ਕਰਨਾ ਵਾ, ਉਹਦੇ ਵੱਲ ਨੂੰ ਇੱਕ ਰਾਹ ਜਾਂਦਾ ਵਾ, ਉਹਨੂੰ ਉਹਨੂੰ ਲੈ ਕੇ ਜਾਈਏ। ਇਹ ਤੋਂ ਅਗਾਂਹ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਮੁਕਤ ਕਰਨਾ, ਨਰੇਗਾ ਦੋ ਸੌ ਦਿਨ ਹੋਵੇ, ਚੰਗੀ ਦਿਹਾੜੀ ਹੋਵੇ, ਆਦੀਵਾਸੀਆਂ ਦੀ ਪੰਜਵੀਂ ਅਨੁਸੂਚੀ ਲਾਗੂ ਹੋਵੇ, ਇਹ ਤੋਂ ਅਗਾਂਹ ਲਖੀਮਪੁਰ ਖੀਰੀ ਦਾ ਇਨਸਾਫ ਹੋਵੇ, ਸਾਰੇ ਕੇਸ ਵਾਪਸ ਲਾਏ ਜਾਣ ਔਰ ਇਹ ਤੋਂ ਗਾਹਾਂ ਜਿਹੜੀ ਫਸਲੀ ਬੀਮਾ ਯੋਜਨਾ ਵਾ ਉਹ ਲਾਗੂ ਹੋਵੇ। ਇਹ ਸਾਰੇ ਕੰਮਾਂ ਵਾਸਤੇ ਜਿਹੜਾ ਅੱਜ ਦਾ ਇਕੱਠ ਜਿਹੜਾ ਵਾ, ਉਹਦੇ ਵਿੱਚ ਗਾਹਾਂ ਤੁਹਾਨੂੰ ਹੋਰ ਆਉਣ ਵਾਲੇ ਪ੍ਰੋਗਰਾਮ ਦੱਸਾਂਗੇ। ਇਹੀ ਮੈਂ ਤੁਹਾਡੇ ਨਾਲ ਬੇਨਤੀ ਕਰਨੀ ਸੀ। ਧੰਨਵਾਦ।
ਪੰਧੇਰ ਸਾਹਿਬ, ਇੱਕ ਜਿਹੜੇ ਆਪਣਾ ਛੱਬੀ ਦਾ ਟਰੈਕਟਰਾਂ ਦਾ ਜਿਹੜਾ ਐਕਸ਼ਨ ਹੈ, ਉਹਦਾ ਅੰਮ੍ਰਿਤਸਰ ਦੇ ਵਿੱਚ ਜਾਂ ਪੂਰੇ ਪੰਜਾਬ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ, ਉਹ ਕਿਹੜੇ ਕਿਹੜੇ ਕੋਈ ਖਾਸ ਪੁਆਇੰਟ ਹੈ ਜਿਨ੍ਹਾਂ ਦੇ ਟਾਰਗੇਟ ਕੀਤਾ ਜਾਊਗਾ ਆਪਣਾ ਜਥੇਬੰਦੀਆਂ ਵੱਲੋਂ?
ਹਾਂ, ਦੇਖੋ, ਇੱਕ ਤਾਂ ਹੈਗਾ ਸ਼ਾਪਿੰਗ, ਕਾਰਪੋਰੇਟ ਦੇ ਸ਼ਾਪਿੰਗ ਮਾਲ। ਵੇਖੋ, ਛੋਟਾ ਮੋਟਾ ਮਾਲ ਨਹੀਂ ਕਿਸੇ ਨੇ ਖੋਲਿਆ। ਜਿਹੜੇ ਰਿਲਾਇੰਸ ਇੰਡੀਆ ਦੇ ਨੇ, ਜਿਹਨੂੰ ਡੀਮਾਰਟ ਦੇ ਜਾਂ ਕਈ ਹੋਰ ਹੈਗੇ ਨੇ, ਉਹ ਲੱਗੇ ਹੋਏ ਨੇ ਇੱਥੇ ਬੜੇ ਨੇ। ਅੰਮ੍ਰਿਤਸਰ ਦੇ ਵਿੱਚ ਅਸੀਂ ਅਲਫਾ ਵਨ, ਟ੍ਰਿਲੀਅਮ ਔਰ ਇਹ ਤੋਂ ਗਾਂਹ ਜਿਹੜਾ ਸੈਲੋ ਲੱਗਾ ਹੈਗਾ ਕੱਥੂ ਨੰਗਲ, ਇਹਦਾ ਫੈਸਲਾ ਕਰ ਲਿਆ, ਬਾਕੀ ਸਾਡੀ ਟੀਮ ਦੱਸੂਗੀ। ਤੇ ਅੰਬ ਪੰਜਾਬ ਦੇ ਵਿੱਚ ਤੇ ਹਜ਼ਾਰਾਂ ਥਾਵਾਂ ਹੋਣਗੀਆਂ ਜੇ ਪੂਰੇ ਤੇਈ ਦੇ ਤੇਈ ਜ਼ਿਲ੍ਹਿਆਂ 'ਚ, ਔਰ ਪੂਰੇ ਦੇਸ਼ ਦੇ ਵਿੱਚ ਹੁਣ ਪਤਾ ਨਹੀਂ ਕਿੰਨੇ ਪੰਜਾਹ ਹਜ਼ਾਰ ਥਾਵਾਂ ਤੇ, ਕਿੰਨੇ ਥਾਵਾਂ ਤੇ ਕਿੱਥੇ ਹੁੰਦਾ ਵਾ ਇਹ ਇਹ ਪੂਰੇ ਦੇਸ਼ ਵਿੱਚ ਪ੍ਰੋਗਰਾਮ ਹੋਊਗਾ। ਇਹ 'ਚ ਇੱਕ ਤਾਂ ਸ਼ਾਪਿੰਗ ਮਾਲ ਹੋਣਗੇ, ਦੂਜਾ ਜਿਹੜੇ ਸਾਈਲੋਜ਼ ਹੋਣਗੇ, ਤੀਸਰਾ ਭਾਜਪਾ ਦੇ ਘਰ ਤੇ ਦਫ਼ਤਰ ਹੋਣਗੇ, ਜਿਨ੍ਹਾਂ ਦੇ ਸਾਡੇ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਟਰੈਕਟਰ ਮਾਰਚ ਕਰਦੇ ਜਾਣਗੇ ਤੇ ਮਾਰਚ ਕਰਕੇ ਆਉਣਗੇ। ਮੈਂ ਜ਼ਰੂਰੀ ਬੇਨਤੀ, ਕਈ ਵਾਰੀ ਨਾ ਪਿੰਡਾਂ ਦੇ ਵਿੱਚ ਜਿਹੜੀ ਸਾਡੀ ਪਿੰਡ ਕਮੇਟੀ ਫੰਡ ਨਹੀਂ ਹੁੰਦਾ, ਅਸੀਂ ਫੇਰ ਲੋਕਾਂ ਨੂੰ ਅਪੀਲ ਕਰਦੇ ਹਾਂ, ਜੇ ਹਜ਼ਾਰ ਬਾਰਾਂ ਸੌ ਰੁਪਇਆ ਕੋਲੋਂ ਵੀ ਬਾਲ ਕੇ ਚਲੇ ਜਾਓਗੇ, ਜੇ ਲੱਖਾਂ ਲੱਖ ਟਰੈਕਟਰ ਨਿਕਲ ਗਏ, ਸਰਕਾਰ ਤੇ ਅਸਰ ਬਹੁਤ ਪਊਗਾ। ਮੈਂ ਫੇਰ ਦੁਬਾਰਾ ਬੇਨਤੀ ਕਰਕੇ ਖਤਮ ਕਰੂੰਗਾ ਵੀ ਤੇਈ ਦੀ ਜੰਡਿਆਲਾ ਗੁਰੂ ਰੈਲੀ ਜਿਹੜੀ ਆ, ਉਹਨੂੰ ਧਿਆਨ ਵਿੱਚ ਰੱਖ ਕੇ ਤਿਆਰੀ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।